ਤਾਈਆਂ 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 ਨੀ ਅੱਜ ਘਰ ਬਾਬਲ ਦੇ, ਲਾਗੀ ਦੇਣ ਵਧਾਈਆਂ ਨੀ ਅੱਜ ਘਰ ਬਾਬਲ ਦੇ, ਲਾਗੀ ਦੇਣ ਵਧਾਈਆਂ ਨੀ ਅੱਜ ਘਰ ਬਾਬਲ ਦੇ। ਛਾਪੇ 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 ਇੱਕ ਵੀਰ ਦਈਂ ਵੇ ਰੱਬਾ, ਮੇਰੀ ਸਾਰੀ ਉਮਰ ਦੇ ਮਾਪੇ। ਇੱਕ ਵੀਰ ਦਈਂ ਵੇ ਰੱਬਾ, ਮੇਰੀ ਸਾਰੀ ਉਮਰ ਦੇ ਮਾਪੇ। ਕੰਗਣਾ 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 ਇੱਕ ਵੀਰ ਦਈਂ ਵੇ ਰੱਬਾ, ਥਾਣੇਦਾਰ ਦੀ ਕੁੜੀ ਦੇ ਨਾਲ ਮੰਗਣਾ। ਇੱਕ ਵੀਰ ਦਈਂ ਵੇ ਰੱਬਾ, ਥਾਣੇਦਾਰ ਦੀ ਕੁੜੀ ਦੇ ਨਾਲ ਮੰਗਣਾ। ਗਲੇਰੀਆਂ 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 ਵੇ ਵੀਰਾ ਕਿਤੇ ਭੁੱਲ ਨਾ ਜਾਵੀਂ, ਚਿੱਟਾ ਚੌਂਕਾ ਤੇ ਗੁਲਾਬੀ ਕੰਧਾਂ ਮੇਰੀਆਂ। ਕੇ ਵੀਰਾ ਕਿਤੇ ਭੁੱਲ ਨਾ ਜਾਵੀਂ, ਚਿੱਟਾ ਚੌਂਕਾ ਤੇ ਗੁਲਾਬੀ ਕੰਧਾਂ ਮੇਰੀਆਂ। ਡੋਈ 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 ਟੁੱਟ ਕੇ ਨਾ ਬਹਿ ਜੀਂ ਵੀਰ ਨਾ, ਭੈਣਾਂ ਵਰਗਾ ਸਾਕ ਨਾ ਕੋਈ। ਟੁੱਟ ਕੇ ਨਾ ਬਹਿ ਜੀਂ ਵੀਰ ਨਾ, ਭੈਣਾਂ ਵਰਗਾ ਸਾਕ ਨਾ ਕੋਈ। ਤੈਨੂੰ ਮੇਰੀ ਵੀ ਉਮਰ ਲੱਗ ਜਾਵੇ, ਚੰਨ ਨਾਲ ਸੋਹਣੇ ਵੀਰਿਆ। ਤੈਨੂੰ ਮੇਰੀ ਵੀ ਉਮਰ ਲੱਗ ਜਾਵੇ, ਚੰਨ ਨਾਲ ਸੋਹਣੇ ਵੀਰਿਆ। ਓ ਵੀਰ ਮੇਰਾ ਕੁੜੀਓ, ਕੰਨੀਂ ਨੱਤੀਆਂ ਸ਼ਰਬਤੀ ਅੱਖੀਆਂ। ਕਿ ਓ ਵੀਰ ਮੇਰਾ ਕੁੜੀਓ, ਕੰਨੀਂ ਨੱਤੀਆਂ ਸ਼ਰਬਤੀ ਅੱਖੀਆਂ। ਹਰੀਆਂ ਹਰੀਆਂ ਕਣਕਾਂ ਉੱਤੇ ਉੱਡਣ ਫੰਬੀਰੀਆਂ, ਹਰੀਆਂ ਹਰੀਆਂ ਕਣਕਾਂ ਉੱਤੇ ਉੱਡਣ ਫੰਬੀਰੀਆਂ। ਵਰਤੋਂ ਵੀਰੋ ਵੇ ਭੈਣਾਂ ਗੂੜ੍ਹੀਆਂ ਸ਼ਕੀਰੀਆਂ, ਵਰਤੋਂ ਵੀਰੋ ਵੇ ਭੈਣਾਂ ਗੂੜ੍ਹੀਆਂ ਸ਼ਕੀਰੀਆਂ। ਅਰਸ਼ਾਂ ਵਿੱਚੋਂ ਪਰੀਆਂ ਆਈਆਂ, ਸਿਹਰਾ ਗੁੰਦ ਲਿਆਈਆਂ ਵੀਰ ਦੇ ਸਿਹਰੇ ਨੇ। ਅੱਜ ਰੌਣਕਾਂ ਲਾਈਆਂ ਵੀਰ ਦੇ ਸਿਹਰੇ ਨੇ, ਅੱਜ ਰੌਣਕਾਂ ਲਾਈਆਂ ਵੀਰ ਦੇ ਸਿਹਰੇ ਨੇ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਆਗ। ਵੀਰਾ ਚੜ੍ਹ ਘੋੜੀ, ਭੈਣ ਫੜੂ ਤੇਰੀ ਵਾਗ। ਵੀਰਾ ਚੜ੍ਹ ਘੋੜੀ, ਭੈਣ ਫੜੂ ਤੇਰੀ ਵਾਗ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਛੋਲੇ। ਅੱਜ ਮੇਰੇ ਵੀਰੇ ਦੇ ਕੌਣ ਬਰਾਬਰ ਬੋਲੇ, ਅੱਜ ਮੇਰੇ।